ਕਿੱਥੇ ਕਿਤੇ ਵਧੀਆ ਹੈ ਜੀ।
ਕੀ ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੈ?
ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਪਟਿਆਲਾ ਸ੍ਰੀ ਵਰੁਣ ਸ਼ਰਮਾ ਆਈ ਪੀ ਐਸ ਅਤੇ ਐਸ ਪੀ ਇਨਵੈਸਟੀਗੇਸ਼ਨ ਸਰਦਾਰ ਗੁਰਬੰਸ ਸਿੰਘ ਬੈਂਸ ਦੀ ਇੱਕ ਸਾਡੀ ਇਨਫੋਰਮੇਸ਼ਨ ਸੀਗੀ। ਉਹ ਇਨਫੋਰਮੇਸ਼ਨ 'ਤੇ ਸਾਡੇ ਡੀ ਐਸ ਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਨੇ ਅੱਡ ਅੱਡ ਸਾਡੀਆਂ ਟੀਮਾਂ ਬਣਾ ਕੇ ਸ਼ਹਿਰ ਦੇ ਵਿੱਚ ਨਾਕਾਬੰਦੀ ਕਰਾਈ। ਸਾਡੀ ਨਾਕਾ ਪਾਰਟੀ ਏਐਸਆਈ ਜਸਪਾਲ ਸਿੰਘ ਮਿਡਵੇ 'ਤੇ ਜਿਹਨੇ ਨਾਕਾਬੰਦੀ ਕੀਤੀ ਹੁੰਦੀ ਸੀ, ਉਹਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਵਿਅਕਤੀ ਜਿਹਦਾ ਨਾਂ ਗੌਰਵ ਅਤੇ ਜਿਹੜਾ ਗੁਰਦਾਸਪੁਰ ਦਾ ਰਹਿਣ ਵਾਲਾ, ਇਹਨੂੰ ਇੱਕ ਬੈਗ ਦੇ ਤਹਿਤ ਫੜਿਆ। ਫੜ ਕੇ ਜਿਹਦੀ ਤਲਾਸ਼ੀ ਲਈ, ਤਲਾਸ਼ੀ ਦੌਰਾਨ ਸਾਨੂੰ ਦੋ ਪਿਸਟਲ ਅਤੇ ਤਿੰਨ ਮੈਗਜੀਨ ਅਤੇ ਦੋ ਰੌਂਦ ਜਿੰਦਾ ਜਿਹੜੇ ਉਹ ਬਰਾਮਦ ਹੋਏ। ਅੱਜ ਅਸੀਂ ਇਹਦੇ 'ਤੇ ਐਫ I R number ਇੱਕ ਸੌ ਬਹੱਤਰ ਆਰਮਡ ਐਕਟ ਦੇ ਤਹਿਤ ਪਰਚਾ ਦਰਜ ਕਰਕੇ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ। ਸਾਨੂੰ ਮਾਣਯੋਗ ਅਦਾਲਤ ਨੇ ਦੋ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਉਹ ਦਿੱਤਾ। ਹੁਣ ਅਸੀਂ ਇਹਦੀ ਮਤਲਬ ਫਾਰਵਰਡ ਅਤੇ ਬੈਕਵਰਡ ਲਿੰਕ ਦੇਖਾਂਗੇ ਵੀ ਇਹਨੇ ਕਿਹਨੂੰ ਪਿਸਟਲ ਦੇਣਾ ਸੀ ਅਤੇ ਕਿੱਥੋਂ ਇਹ ਲੈ ਕੇ ਆਇਆ।
ਕਿੰਨੀ ਕੁ ਵਾਰੀ ਲੈ ਕੇ ਆ ਚੁੱਕੇ ਆ ਸਾਰੇ ਪਿਸਟਲ ਪਹਿਲਾਂ?
ਪਹਿਲਾਂ ਜੀ ਪਹਿਲਾ ਚਾਂਸ ਇਹਦਾ ਪਿਸਟਲਾਂ ਦਾ। ਬਾਕੀ ਇਹਦੇ 'ਤੇ ਇੱਕ ਮਤਲਬ ਐਨ ਡੀ ਪੀ ਐਕਸ ਦਾ ਪਰਚਾ ਦਰਜ ਹੈਗਾ, ਜਿਹੜਾ ਸ਼ਿਕਾਰ ਮਛਲੀ ਥਾਣਾ ਪੈਂਦਾ ਗੁਰਦਾਸ ਦੇ ਵਿੱਚ ਉੱਥੇ।
ਸਰ, ਮਨਸ਼ਾ ਦਾ ਕੁਝ ਪਤਾ ਲੱਗਿਆ ਕਿ ਕਿਆ ਮਨਸ਼ਾ ਸੀਗੀ ਇਹਨਾਂ ਦੀ?
ਇਹ ਕਿੱਥੇ ਦੇਣੀਆਂ ਸੀਗੀਆਂ ਪਿਸਟਲ, ਇਹ ਕਿੱਥੇ ਕਿਆ ਕਰਨਾ ਸੀਗਾ?
ਹਾਂ, ਉਹੀ ਅਸੀਂ ਸਾਰਾ ਇਨਵੈਸਟੀਗੇਸ਼ਨ ਕਰਾਂਗੇ ਜੀ। ਉਹ ਸਾਡਾ ਜਿਹੜਾ ਮਤਲਬ ਰਿਮਾਂਡ ਦੇ ਦੌਰਾਨ ਇਹੀ ਕੁਝ ਅਸੀਂ ਸਾਰਾ ਦੇਖਾਂਗੇ। ਇਹ ਮ
ਸਰ, ਕੋਈ ਲੱਗਿਆ ਪਤਾ ਜਿਹੜੇ ਬੈਡ ਐਲੀਮੈਂਟ ਹੈ ਵੀ ਉਹਨਾਂ ਨਾਲ ਇਹਦਾ ਕੋਈ ਰਿਲੇਸ਼ਨ ਕੋਈ ਹੈ ਜੀ, ਕੋਈ ਮੰਨਿਆ ਜੀ ਇਹ?
ਹਾਂਜੀ, ਕੋਈ ਹੈਗਾ ਮੁੰਡਾ ਜਿਹੜਾ ਕੋਈ ਬਾਹਰ ਬੈਠਾ ਮੁੰਡਾ, ਉਹਨੇ ਇਹਨੂੰ ਮਤਲਬ ਇਹ ਪਿਸਟਲ ਮਤਲਬ ਲਿਆਉਣ ਲਈ ਕਿਹਾ ਸੀਗਾ। ਇਹ ਉਹਦੇ ਕਹਿਣ 'ਤੇ ਹੀ ਮਤਲਬ ਪਾਰਸਲ ਦਾ ਕਹਿਣ ਦੇ ਮੁਤਾਬਕ ਇਹ ਕੰਮ ਕਰ ਰਿਹਾ ਸੀਗਾ। ਇਹਨੇ ਲਿਆ ਕੇ ਗੁਰਦਾਸਪੁਰ ਉਹਨੂੰ ਇਹ ਪਿਸਟਲ ਫੜਾਉਣੀ ਸੀ।
ਕਿੱਥੋਂ ਲਿਆਇਆ ਸੀਗਾ ਸਰ?
ਇਹਦੇ ਦੱਸਣ ਮੁਤਾਬਕ ਤਾਂ ਇਹ ਦਿੱਲੀ ਤੋਂ ਕਹਿੰਦਾ ਮੈਂ ਲੈ ਕੇ ਆਇਆ, ਪਰ ਉਹ ਅਸੀਂ ਦੇਖਾਂਗੇ ਸਾਰਾ ਇਨਵੈਸਟੀ।
ਹਾਂਜੀ।
ਇੱਥੇ ਬੈਠ ਕੇ ਆਏ ਸੀ ਇੱਥੇ ਤੱਕ ਜੀ।
ਇਹਦੇ ਦੱਸਣ ਮੁਤਾਬਕ ਜੀ ਇਹ ਵੱਖ-ਵੱਖ ਵਹੀਕਲਾਂ 'ਤੇ ਆਉਂਦੇ ਆ, ਜਿੱਦਾਂ ਕੋਈ ਬੱਸ 'ਤੇ ਆ ਗਿਆ ਜਾਂ ਟੈਂਪੂ 'ਤੇ ਆ ਗਿਆ। ਇਹਨੇ ਅੱਗੇ ਨਾਕਾਬੰਦੀ ਦੇਖ ਕੇ ਉਹ ਨਾਕਿਆਂ ਤੋਂ ਥੱਲੇ ਉਤਰ ਕੇ ਇਹ ਭੱਜਣ ਦੀ ਤਾਕ ਦੇ ਵਿੱਚ ਸੀਗਾ। ਉਹ ਸਾਡੀ ਜਿਹੜੀ ਪੁਲਿਸ ਪਾਰਟੀ ਉਹਨੇ ਬੜੇ ਮੁਸਤੈਦੀ ਨਾਲ ਇਹਨੂੰ ਕਾਬੂ ਕਰਕੇ।
ਇਹਨਾਂ ਨੇ ਕੋਈ ਦੱਸਿਆ ਵੀ ਜਿੱਥੋਂ ਦਿੱਲੀਓਂ ਲੈ ਕੇ ਆਂਦਾ ਕਿ ਉਹ ਵਪਾਰ ਕਰਦੇ ਆ ਇਹ ਅਹ, ਬਿਨਾਂ ਮਤਲਬ ਲਾਇਸੈਂਸ ਵਾਲੇ ਪਿਸਟਲਸ ਦਾ, ਜਿਹੜੇ ਗੈਰ ਕਾਨੂੰਨੀ ਕੰਮਾਂ 'ਚ ਯੂਜ਼ ਹੁੰਦਾ, ਕੋਈ ਦੁਕਾਨ ਹੈ ਜਾਂ ਕੌਣ ਸਪਲਾਈ ਕਰਦਾ?
कोई दुकान है या वैसे ही ये बेच रहे हैं?
ਹਾਂਜੀ, ਇਹ ਪ ਪਾਰਸਲ ਦੀ ਆਪਾਂ ਕਹਿ ਸਕਦੇ ਹਾਂ ਫਿਲਹਾਲ। ਜਿਹੜਾ ਤਾਂ ਅੱਗੇ ਜਿਹਨੂੰ ਇਹ ਦੇਣਾ ਸੀ ਪਿਸਟਲ, ਉਹ ਅਸੀਂ ਦੇਖਾਂਗੇ। ਉਹ ਸਾਡਾ ਇੱਕ ਇਹ ਖੁਫੀਆ ਪਾਰਟ ਹੈਗਾ, ਉਹ ਤੁਹਾਨੂੰ ਬਾਅਦ 'ਚ ਅਸੀਂ ਸਾਰਾ ਦੱਸਾਂਗੇ।
ਇਹ ਆਪ ਖਰੀਦ ਕੇ ਲੈ ਕੇ ਆਂਦਾ ਸੀ ਜਾਂ ਵਿੱਚ ਸਪਲਾਇਰ ਸੀਗਾ ਜੀ?
ਨਹੀਂ, ਇਹਦੇ ਮੁਤਾਬਕ ਤਾਂ ਜੀ ਇਹਨੂੰ ਮੁੰਡੇ ਨੇ ਕਿਸੇ ਨੇ, ਜਿੱਦਾਂ ਇਹਦੇ ਯਾਰ ਦੋਸਤ ਹੈ, ਉਹਨੇ ਮਤਲਬ ਇਹਨੂੰ ਕਿਹਾ ਸੀਗਾ ਤੂੰ ਦਿੱਲੀ ਜਾ ਕੇ ਇਹ ਦੋ ਪਿਸਟਲ ਲੈ ਕੇ ਆ।